ਲੈ ਵੀ ਮਿੱਤਰੋ, ਆ ਸੁਣ ਕੇ ਜਾਇਓ ਗੱਲ। ਆ ਕਮਾਲਪੁਰੇ ਵਾਲਾ ਮੇਲਾ ਤੁਸੀਂ ਸਾਰਿਆਂ ਨੇ ਦੇਖਿਆ ਵੀ ਜਿੱਥੇ ਸ਼ੀਲੂ ਜੱਗੂ ਰੇਡਾਂ ਪਾਉਣ ਲਾਦੇ ਸੀਗੇ, ਇੰਨਾ ਤਗੜਾ ਕੱਪ, ਇੰਨਾ ਤਗੜਾ ਫਾਈਨਲ ਹੋਇਆ ਮਿੱਤਰੋ। ਉਹ ਚੀਜ਼ਾਂ ਤੁਹਾਨੂੰ ਦੱਸਣਗੀਆਂ ਵੀ ਹੁਣ ਬਣੀ ਆ ਗੱਲ, ਕਿਉਂਕਿ ਕਮੇਟੀਆਂ ਇੱਕੋ ਹੋ ਗਈਆਂ। ਕਮਾਲਪੁਰੇ ਦਾ ਇਹੋ ਜਿਹਾ ਪਿੰਡ ਆ ਯਾਰ ਜਿੱਥੇ ਦੋਨੇ ਹੀ ਮੇਲੇ ਟੌਪ ਦੇ ਹੋ ਜਾਂਦੇ ਆ, ਐਡੀਆਂ ਤਗੜੀਆਂ ਟੀਮਾਂ ਬਣ ਜਾਂਦੀਆਂ। ਸੋ ਉਹ ਚੀਜ਼ ਦਾ ਫੈਸਲਾ ਹੋਇਆ ਵੀ ਕਮਾਲਪੁਰੇ 'ਚ ਜੋ ਦਸੰਬਰ ਮਹੀਨੇ 'ਚ ਮੇਲਾ ਹੋਣਾ ਸੀਗਾ ਨਾ, ਸਾਰਿਆਂ ਨਾਲੋਂ ਟੌਪ ਦਾ ਮਿੱਤਰੋ ਟੂਰਨਾਮੈਂਟ ਹੁੰਦਾ ਉਹ ਉਸ ਮਹੀਨੇ ਦਾ, ਸੋ ਉਹ ਕੈਂਸਲ ਹੋ ਗਿਆ। ਉਹਦਾ ਬਹੁਤ ਚੰਗਾ ਕਾਰਨ ਹੀ ਆ ਕਿਉਂਕਿ ਦੋਨੇ ਕਮੇਟੀਆਂ ਇਕੱਠੀਆਂ ਹੋ ਗਈਆਂ ਯਾਰ, ਇਹ ਤੋਂ ਖੁਸ਼ੀ ਦੀ ਹੋਰ ਗੱਲ ਕੀ ਹੋ ਸਕਦੀ ਹੈ ਮਿੱਤਰੋ। ਸੋ ਬਹੁਤ ਵਧੀਆ ਚੀਜ਼ ਆ ਬਈ ਦੋਨੇ ਹੁਣ ਕਮੇਟੀਆਂ ਇਕੱਠੀਆਂ ਹੋਣਗੀਆਂ ਤਾਂ ਇੱਕੋ ਮੇਲੇ ਤੇ ਦੇਖੋ ਤੁਸੀਂ ਵੀ ਕੀ ਬਣ ਜੂਗਾ। ਪਹਿਲਾਂ ਦੋਨਾਂ ਮੇਲਿਆਂ ਤੇ ਹੀ ਜਮਾਂ ਹੀ ਐਂਡ ਹੁੰਦਾ, ਹੁਣ ਇੱਕੋ ਮੇਲੇ ਤੇ ਉਹ ਦੋਨੋਂ ਕਮੇਟੀਆਂ ਮਿਲ ਕੇ ਪੂਰਾ ਪਿੰਡ ਮੈਂ ਕਹਾਂ ਵੀ ਹੁਣ ਇਕੱਠਾ ਹੋਇਆ ਤੇ ਹੁਣ ਕਮਾਲਾਂ ਹੋਣਗੀਆਂ ਹੀ ਮਿੱਤਰੋ। ਇਸ ਪੋਸਟ 'ਚ ਉਹੀ ਚੀਜ਼ਾਂ ਲਿਖੀਆਂ ਸੀਗੀਆਂ। ਮੈਂ ਤੁਹਾਨੂੰ ਦੱਸ ਦਿੰਦਾ ਵੀ ਜਨਵਰੀ 'ਚ ਆ ਮਿੱਤਰੋ, ਹੁਣ ਇਕੱਤੀ ਜਨਵਰੀ ਨੂੰ ਇੱਕੋ ਹੀ ਮੇਲਾ ਕਮਾਲਪੁਰੇ ਦਾ, ਲੁਧਿਆਣਾ ਇਲਾਕਾ ਮਿੱਤਰੋ, ਦੋ ਲੱਖ ਤੇ ਇੱਕ ਲੱਖ ਪਹਿਲਾ ਤੇ ਦੂਜਾ ਇਨਾਮ ਆ ਤੇ ਬੈਸਟਾਂ ਨੂੰ ਹੈਗੇ ਆ ਜੌਂਡੀਅਰ ਟਰੈਕਟਰ। ਇਹ 'ਚ ਵੀ ਕੁਛ ਚੇਂਜ ਹੋ ਸਕਦਾ ਕਿਉਂਕਿ ਹੁਣ ਭਰਾ ਇਕੱਠੇ ਹੋ ਗਿਆ, ਇਦੋਂ ਵੀ ਚੀਜ਼ ਵੱਖਰੀ ਕਰ ਸਕਦੇ ਆ। ਜੇ ਬਾਅਦ 'ਚ ਕੁਛ ਪਤਾ ਲੱਗਦਾ ਉਹ ਤੁਹਾਨੂੰ ਜ਼ਰੂਰ ਕਲੀਅਰ ਕਰ ਦੂੰਗਾ। ਪਰ ਆਹ ਬਹੁਤ ਚੰਗਾ ਉਪਰਾਲਾ, ਬਹੁਤ ਵਧੀਆ ਗੱਲ ਆ। ਹੁਣ ਜਿਹੜਾ ਸਵਾਦ ਆਉਣਾ ਨਾ ਮੈਚ ਦੇਖਣ ਦਾ ਉਹ ਇਦੋਂ ਵੀ ਤਗੜਾ ਹੋਊ ਮਿੱਤਰੋ। ਪਰ ਉਹ ਮੇਲਾ ਦਸੰਬਰ 'ਚ ਹੀ ਜੇ ਹੋ ਜਾਂਦਾ ਤਾਂ ਇਦੋਂ ਵੀ ਸਿਰਾ ਹੋ ਜਾਂਦੀ ਚੀਜ਼। ਪਰ ਇਕੱਤੀ ਜਨਵਰੀ ਨੂੰ ਮਿੱਤਰੋ ਪੈਣੇ ਆ ਪੜਾਕੇ, ਉਹੀ ਟੀਮਾਂ, ਪਰ ਇਸ ਵਾਰ ਦੋਨੋਂ ਕਮੇਟੀਆਂ, ਕੋਈ ਰੋਕਦਾ ਨਹੀਂ ਪਲੇਅਰਾਂ ਨੂੰ, ਦੋਨੇ ਹੀ ਭਰਾ ਮੈਂ ਕਹਾਂ ਵੀ ਇੱਕ ਜੋ ਹੈ ਪਿੰਡ ਬਣਿਆ ਹੁਣ, ਹੁਣ ਪਰਿਵਾਰ ਵਾਂਗੂ ਮਿੱਤਰੋ ਮੇਲਾ ਹੋਣਾ। ਹੁਣ ਜੋ ਹੈ ਬਹੁਤ ਤਗੜੇ ਮੱਲ ਤੇ ਬਹੁਤ ਵਧੀਆ ਚੀਜ਼ਾਂ ਹੋਣਗੀਆਂ, ਉਮੀਦ ਆ। ਇਹ ਤੁਹਾਨੂੰ ਵੱਡੀ ਚੀਜ਼ ਜੋ ਹੈ ਚੰਗੀ ਚੀਜ਼ ਤੁਹਾਡੇ ਤੱਕ ਪਹੁੰਚਾਉਣੀ ਸੀਗੀ। ਜੇ ਮੈਂ ਕੁਛ ਵੀ ਇੱਧਰ ਉੱਧਰ ਚੀਜ਼ ਬੋਲ ਗਿਆ ਹੋਇਆ ਤਾਂ ਉਹਦੇ ਲਈ ਦਿਲ ਤੋਂ ਮਾਫੀ।